ਦਾਸ ਨੂੰ ਦੋ ਹਜ਼ਾਰ ਉੱਨੀ ਵਿੱਚ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ।
ਠੀਕ ਹੈ।
ਜਦੋਂ ਪਾਕਿਸਤਾਨ ਗਏ ਤਾਂ ਕੀ ਦੇਖਿਆ ਕਿ ਉੱਥੇ ਜਦੋਂ ਦੇ ਪ੍ਰੋਗਰਾਮ ਹੁੰਦੇ ਹਨ, ਅਸਥਾਨ ਬਹੁਤ ਵਧੀਆ ਅਤੇ ਸੋਹਣੇ ਤਰੀਕੇ ਨਾਲ ਬਹਾਲ ਹੁੰਦੇ ਹਨ। ਇਸ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜਦੋਂ ਸਿੱਖ ਉੱਥੇ ਜਾਂਦੇ ਹਨ ਤਾਂ ਉਹਨਾਂ ਨੂੰ ਆਮ ਸੰਗਤ ਵੱਲੋਂ ਜਾਂ ਆਮ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਜਾਂਦਾ ਹੈ।
ਸਜਾਏ ਹੁੰਦੇ ਆ। ਹੂੰ ਹੂੰ ਹੂੰ
ਉਹਨਾਂ ਦੇ ਗਲਾਂ 'ਚ ਫੁੱਲਾਂ ਦੇ ਹਾਰ ਵੀ ਪਾਏ ਜਾਂਦੇ ਹਨ, ਬਹੁਤ ਸੋਹਣਾ ਲੱਗਦਾ ਹੈ। ਪਰ ਅਖੀਰ 'ਤੇ ਸਿੱਖ ਉੱਥੇ ਕਿਉਂ ਜਾਂਦੇ ਹਨ?
ਹੂੰ ਹੂੰ ਹੂੰ
ਉੱਥੇ ਜਾਣ ਦਾ ਕਾਰਨ ਕੀ ਹੈ? ਉਹਨਾਂ ਸਥਾਨਾਂ ਨੂੰ ਵੇਖਣਾ ਜਿਨ੍ਹਾਂ ਦੀ ਅਸੀਂ ਰੋਜ਼ ਨਿੱਤ ਅਰਦਾਸ ਕਰਦੇ ਹਾਂ ਅਤੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਸਿੱਖ ਹੋਵੇ ਉਸ ਦੀ ਅਰਦਾਸ ਕਰਦਾ ਹੈ ਕਿ ਉਹ ਵਿਛੜੇ ਗੁਰਧਾਮ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ।
ਗੁਰੂ ਧਾਮ ਮਿਲਾਏ ਜਾ ਵਿਛੋੜਿਆ ਗਿਆ।
ਅਸੀਂ ਜਾਂਦੇ ਤਾਂ ਤਾਂ ਹੀ ਹਾਂ ਕਿਉਂਕਿ ਸਾਡਾ ਇਤਿਹਾਸ ਹੈ, ਸਾਡੇ ਸਥਾਨ ਉੱਥੇ ਹਨ, ਅਸੀਂ ਉਹਨਾਂ ਨੂੰ ਵੇਖਣ ਜਾਂਦੇ ਹਾਂ।
ਬਿਲਕੁਲ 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 ਬਿਲਕੁਲ। ਗੁਰੂ ਸਾਹਿਬ ਨੇ ਬਹੁਤ ਜ਼ਿਆਦਾ ਵਕਤ ਉੱਥੇ ਗੁਜ਼ਾਰਿਆ।
ਬਿਲਕੁਲ ਜੀ। ਅਕਾਲ ਪੁਰਖ ਦਾ ਭਾਣਾ ਸਾਢੇ ਪੰਜ ਸੌ ਸਾਲਾਂ 'ਤੇ ਜਾਣ ਦਾ ਮੌਕਾ ਨਹੀਂ ਮਿਲਿਆ ਜਿਸ ਦਿਨ ਉਹ ਐਕਚੁਅਲ ਪ੍ਰੋਗਰਾਮ ਸੀ ਗੁਰੂ ਨਾਨਕ ਸਾਹਿਬ ਦੀ ਐਨੀਵਰਸਰੀ ਦਾ।
ਹਾਂਜੀ।
ਜੇ ਉਸ 'ਤੇ ਜਾਂਦੇ ਤਾਂ ਉੱਥੇ ਸੰਗਤ ਬਹੁਤ ਹੁੰਦੀ ਹੈ, ਦਰਸ਼ਨ ਮੇਲੇ ਨਹੀਂ ਹੁੰਦੇ।
ਹੂੰ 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 ਹੂੰ
ਉਸ ਤੋਂ ਪੰਦਰਾਂ ਦਿਨ ਜਾਣ ਦਾ ਬਾਅਦ ਦਾ ਮੌਕਾ ਮਿਲਿਆ ਤਾਂ ਕਿ ਉੱਥੇ ਗਰਾਊਂਡ ਲੈਵਲ ਨੂੰ ਵੇਖਿਆ ਜਾ ਸਕੇ।
ਓਕੇ। ਤੇ ਕੀ ਤੁਸੀਂ ਉੱਥੇ ਨੋਟਿਸ ਕੀਤਾ ਜਾ ਕੇ?
ਨੋਟਿਸ ਇਹ ਦੇਖਿਆ ਕਿ ਜਦੋਂ ਤੇ ਪ੍ਰੋਗਰਾਮ ਹਨ ਉਦੋਂ ਤੇ ਸੰਗਤ ਬਹੁਤ ਹੈ ਅਤੇ ਪ੍ਰਬੰਧ ਵੀ ਹਨ, ਅਦਰਵਾਈਜ਼ ਕੋਈ ਪ੍ਰਬੰਧ ਨਹੀਂ।
ਹੂੰ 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 ਉੱਥੇ ਕੋਈ ਵੀ ਨਹੀਂ।
ਪ੍ਰਬੰਧ ਨਹੀਂ, ਦੋ ਚਾਰ ਦਸ ਪੰਜਾਹ ਸਿੱਖ ਹੁੰਦੇ ਹੋਣਗੇ।
ਹੂੰ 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 ਹੂੰ
ਸੋ ਨਨਕਾਣਾ ਸਾਹਿਬ ਰਹੇ, ਉੱਥੋਂ ਫਿਰ ਜੇਹਲਮ ਜਾਣ ਦਾ ਮੌਕਾ ਮਿਲਿਆ।
ਓਕੇ।
ਜਦੋਂ ਜੇਹਲਮ ਰੋਹਤਾਸ ਗਏ, ਉੱਥੇ ਗੁਰਦੁਆਰਾ ਚੋਹਾ ਸਾਹਿਬ ਗਏ।
ਹੂੰ ਚੋਹਾ ਸਾਹਿਬ।
ਗੁਰਦੁਆਰਾ ਚੋਹਾ ਸਾਹਿਬ ਦੀ ਹਾਲਾਤ ਇੰਨੀ ਕੁ ਮੰਦੀ ਸੀ ਕਿ ਕੁਦਰਤ ਦੇ ਚਾਰ ਦਰਵਾਜ਼ੇ ਹੁੰਦੇ ਹਨ, ਤਿੰਨ ਸੀਮੈਂਟ ਲਾ ਕੇ ਬੰਦ ਕਰ ਦਿੱਤੇ ਗਏ, ਪੱਕੇ ਬੰਦ, ਬਾਹਰ ਵੀ ਸੀਮੈਂਟ ਵੱਜਾ ਸੀ, ਕਈ ਕਬਜ਼ੇ ਵੀ ਸਨ।
ਜੀ ਜੀ। ਅੱਛਾ, ਪੱਕੇ ਬੰਦ ਕਰਤੇ। ਜਿਹਦਾ ਕਬਜ਼ਾ ਵਗੈਰਾ ਵੀ ਹੋ ਗਿਆ। ਹੂੰ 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 ਹੂੰ
ਕਿਉਂਕਿ ਆਮ ਗੁਰੂ ਘਰਾਂ 'ਚ ਵੇਖੀਏ ਨਾ ਅਸੀਂ, ਉੱਨੀ ਸੌ ਬਵੰਜਾ ਵਿੱਚ ਇੱਕ Punjabi ਡਿਜੀਟਲ ਲਾਇਬ੍ਰੇਰੀ ਜਿਹੜੀ ਚੰਡੀਗੜ੍ਹ ਹੈ, ਉਹਦੀ ਵੈਬਸਾਈਟ 'ਤੇ ਜਾਓ, ਇੱਕ ਸੌ ਉਨੱਤੀ ਗੁਰਦੁਆਰਿਆਂ ਦਾ ਜ਼ਿਕਰ ਆਉਂਦਾ ਹੈ ਲਾਹੌਰ ਦੇ ਵਿੱਚ।
ਹਾਂਜੀ। ਹੂੰ ਹੂੰ ਲਾਹੌਰ ਦੇ ਵਿੱਚ ਹੀ। ਹੂੰ ਸਿਰਫ ਤਿੰਨ।
ਅੱਜ ਤਿੰਨ ਹਨ, ਤਿੰਨ। ਡੇਰਾ ਸਾਹਿਬ, ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਹੈ।
ਹੂੰ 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 ਹਾਂਜੀ।
ਸਮਾਧ ਨੂੰ ਅਸੀਂ ਗੁਰਦੁਆਰਾ ਨਹੀਂ ਕਹਿ ਸਕਦੇ, ਪਰ ਜਿੰਨੀ ਵੀ ਅਸੀਂ ਕ- ਕਈ ਵਾਰੀ ਆਮ ਸਿੱਖ ਵੀ ਫੋਟੋ ਪਾਉਂਦੇ ਹਨ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੀ ਪਾਉਂਦੇ ਹਨ।
ਨਹੀਂ ਕਹਿ ਸਕਦੇ ਬਿਲਕੁਲ। ਹੂੰ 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 ਹੂੰ
ਡੇਰਾ ਸਾਹਿਬ ਦੇ ਅਸਲ ਗੁਰਦੁਆਰਾ ਜਿੱਥੇ ਗੁਰੂ ਅਰਜਨ ਸਾਹਿਬ ਦਾ ਸਥਾਨ, ਉਸ ਦੀ ਫੋਟੋ ਨਹੀਂ ਆਉਂਦੀ
ਉਹਦੀ ਨਹੀਂ ਆਉਂਦੀ। ਉਹਦਾ ਰੀਜ਼ਨ ਕੀ, ਉੱਥੇ ਹੈ ਹੀ ਨਹੀਂ ਹੈ ਜਾਂ ਖੰਡਰ?
ਕਿਉਂਕਿ ਉਹ ਛੋਟਾ ਗੁਰਦੁਆਰਾ ਹੈ। ਹੁਣ ਕਾਸੇ ਵਾਲੇ ਬਾਬੇ ਬਣਾ ਰਹੇ ਹਨ ਉੱਥੇ, ਪਰ ਉਹ ਸਾਰੇ ਜਦੋਂ ਗੁਰੂ ਅਰਜਨ ਸਾਹਿਬ ਦੇ ਗੁਰਦੁਆਰੇ ਦੀ ਸਥਾਨ ਦੀ ਫੋਟੋ ਪਾਉਂਦੇ ਹਨ ਤਾਂ ਕੇਵਲ ਤੇ ਕੇਵਲ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੀ ਫੋਟੋ ਜਿਹੜਾ ਉੱਥੇ ਬਣੀ ਹੈ ਉਹਦੀ ਪਾ ਦਿੰਦੇ ਹਨ।
ਓਕੇ। ਉਹਦੀ ਪਾ ਦਿੰਦੇ।
ਜਿਹੜਾ ਉੱਥੇ ਗੁੰਬਦ ਬਣੇ ਹਨ, ਬਿਲਡਿੰਗ ਬਣੀ ਹੈ, ਉਹ ਐਕਚੁਅਲ ਗੁਰਦੁਆਰਾ ਨਹੀਂ, ਗੁਰਦੁਆਰਾ ਥੱਲੇ ਹੈ।
ਹੂੰ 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 ਠੀਕ ਹੈ।
ਇਸੇ ਤਰ੍ਹਾਂ ਸਿੰਘ ਸਿੰਘਣੀ ਆ ਗਿਆ ਅਤੇ ਨਾਲ ਦੀ ਨਾਲ ਇੱਕ ਗੁਰਦੁਆਰਾ ਬੇਬੇ ਨਾਨਕੀ ਦਾ ਆ ਜਾਂਦਾ ਹੈ ਉੱਥੇ, ਅਤੇ ਚੂਨਾ ਮੰਡੀ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਜੀ ਆ ਜਾਂਦਾ ਹੈ ਜਨਮ ਸਥਾਨ।
ਹੂੰ ਹੂੰ ਜੀ ਜੀ ਠੀਕ ਹੈ।
ਇਸ ਤੋਂ ਇਲਾਵਾ ਉੱਥੇ ਹੋਰ ਕੋਈ ਗੁਰਦੁਆਰਾ ਨਹੀਂ।
ਹੂੰ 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 ਹੋਰ ਕੋਈ ਗੁਰਦੁਆਰਾ ਸਾਹਿਬ?
ਗੁਰੂ ਹਰਗੋਬਿੰਦ ਸਾਹਿਬ ਬਹੁਤ ਗਏ ਨੇ, ਗੁਰੂ ਨਾਨਕ ਸਾਹਿਬ ਗਏ ਨੇ, ਗੁਰੂ ਅਰਜਨ ਸਾਹਿਬ ਗਏ ਨੇ।
ਹੂੰ ਬਿਲਕੁਲ।
ਈਵਨ ਕਿ ਇਹ ਕਹਿ ਲਓ ਵੀ ਗੁਰੂ ਅਰਜਨ ਸਾਹਿਬ ਨੇ ਵਣਜਾਰਿਆ ਦੇ ਸ਼ਬਦ ਜਿਹੜੇ ਉਚਾਰੇ ਨੇ ਲਾਹੌਰ ਦੇ ਵਿੱਚ, ਚੂਨਾ ਮੰਡੀ ਲਾਹੌਰ ਗੁਰਦੁਆਰੇ ਦੇ ਬਿਲਕੁਲ ਕੰਧ ਸਾਂਝੀ ਹੈ, ਉੱਥੇ ਵੀ ਲੋਕਾਂ ਦਾ ਕਬਜ਼ਾ ਹੈ ਅਤੇ ਕੂੜਾ ਕਰਕਟ ਸੁੱਟਿਆ ਹੈ,
ਹੂੰ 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 ਕਿਸੇ ਨੇ ਡੰਗਰ ਬੰਨੇ ਹੁੰਦੇ ਆ, ਕਿਸੇ ਨੇ, ਆਪਾਂ ਨੂੰ ਅਕਸਰ ਇਹ ਜਿਹੜੀਆਂ ਫੋਟੋ ਵੀਡੀਓਜ਼ ਆਉਂਦੀਆਂ ਰਹਿੰਦੀਆਂ ਉੱਥੋਂ ਇਦਾਂ ਦੀਆਂ।
ਅਕਸਰ ਵੇਖਿਆ ਜਾਂਦਾ। ਸੋ ਜਦੋਂ ਜੇਹਲਮ ਜਾਣ ਦਾ ਮੌਕਾ ਮਿਲਿਆ ਤਾਂ ਉੱਥੇ ਵੇਖਿਆ ਪਈ, ਅਤੇ ਉਸ ਤੋਂ ਬਾਅਦ ਫਿਰ ਮਾਤਾ ਸਾਹਿਬ kaur ਦੇ ਸਥਾਨ 'ਤੇ ਗਏ। ਇੱਕ ਦਸ ਬਾਏ ਦਸ ਦਾ ਕਮਰਾ, ਬਾਹਰ ਪਕੌੜਿਆਂ ਵਾਲੀਆਂ ਦੁਕਾਨਾਂ ਜਾਂ ਲੋਕਾਂ ਦੇ ਕਬਜ਼ੇ ਸੀ।
ਹੂੰ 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 ਹੂੰ
ਉੱਥੇ ਕੁਛ ਬੰਦੇ ਬਾਹਰ ਪੌੜੀਆਂ ਦੇ ਵਿੱਚ ਬੈਠੇ ਸਿਗਰਟ ਪੀ ਰਹੇ ਸੀ
ਇਹ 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 ਜਿਹੜਾ ਕਿਲ੍ਹੇ ਦੇ ਵਿੱਚ ਸੀਗਾ?
ਕਿਲ੍ਹੇ ਦੇ ਵਿੱਚ।
ਤੇ ਹੁਣ ਕਿਉਂਕਿ ਉਹਨਾਂ ਲਈ ਤਾਂ ਉਹਨਾਂ ਲਈ ਤਾਂ ਉਸ ਥਾਂ ਦੀ ਕੋਈ ਮਹੱਤਤਾ ਨਹੀਂ ਉਹਨਾਂ ਲੋਕਾਂ ਦੇ ਲਈ।
ਮਾਤਾ ਸਾਹਿਬ kaur ਦਾ ਸਥਾਨ ਕਿਲ੍ਹੇ ਦੇ ਵਿੱਚ ਹੈ, ਮਾਤਾ ਸਾਹਿਬ ਬਾਹਰ ਹੈ।
ਹੁਣ ਇਹ ਸਿੱਖਾਂ ਦੇ ਲਈ ਇੱਕ ਜ਼ਿਆਦਾ ਮਹੱਤਤਾ ਹੈ, ਚਰਨ ਛੋਹ ਪ੍ਰਾਪਤ ਆ ਉਹਨਾਂ ਦੇ ਲਈ, ਤੇ ਇੱਕ ਬਸ ਕਿਲ੍ਹੇ ਦਾ ਇੱਕ ਰੂਪ ਹੀ ਆ ਉਹ।
ਬਿਲਕੁਲ ਜੀ। ਉਹਦੀ ਮਹੱਤਤਾ ਸਿੱਖਾਂ ਵਾਸਤੇ ਕਿੰਨੀ ਹੈ ਮੈਂ ਇਹ ਦੱਸੂਗਾ ਜੀ।
ਹੂੰ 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 ਹੂੰ
ਜਦੋਂ ਗੁਰੂ ਨਾਨਕ ਸਾਹਿਬ ਜੀ ਪਾਕਿਸਤਾਨ ਗਏ ਉਦਾਸ ਚੌਥੀ ਉਦਾਸੀ ਪੰਦਰਾਂ ਸੌ ਇੱਕੀ ਦੇ ਕਰੀਬ ਦਿਨ ਜਿਹੜੀ ਵੀ ਉਦਾਸੀ ਕੀਤੀ, ਉਹਦੇ ਵਿੱਚ ਭਾਈ ਭਗਤੂ ਜੀ ਮਾਤਾ ਜੀ ਦੇ ਦਾਦਾ ਜੀ ਦੀ ਬੇਨਤੀ ਤੇ ਉੱਥੇ ਗਏ।
ਹਾਂਜੀ। ਹਾਂ, ਠੀਕ ਹੈ। ਹੂੰ
ਜਦੋਂ ਉੱਥੇ ਗਏ, ਉਹਨਾਂ ਨੇ ਬੇਨਤੀ ਕੀਤੀ ਵੀ ਇਸ ਇਲਾਕੇ ਵਿੱਚ ਜਲ ਨਹੀਂ, ਤੇ ਗੁਰੂ ਨਾਨਕ ਸਾਹਿਬ ਨੇ ਜਲ ਪ੍ਰਗਟ ਕੀਤਾ।
ਹੂੰ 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 ਹੂੰ
ਆਮ ਸੰਗਤ ਫਿਰ ਭਾਈ ਭਗਤੂ ਜੀ ਦੀ ਉੱਥੇ ਡਿਊਟੀ ਲਾ ਕੇ ਇੱਕ ਸਰਾਂ ਬਣਾ ਦਿੱਤੀ, ਗੁਰਦੁਆਰਾ ਚੋਹਾ ਸਾਹਿਬ, ਵੀ ਇੱਥੇ ਆਏ ਗਏ ਦੀ ਸੇਵਾ ਤੁਸੀਂ ਕਰਨੀ ਹੈ, ਆਏ ਗਏ ਨੂੰ ਲੀੜਾ ਕੱਪੜਾ ਜਾਂ ਰੋਟੀ ਪਾਣੀ ਤੁਸੀਂ ਦੇਣਾ।
ਹੂੰ ਹੂੰ ਤੁਸੀਂ ਦੇਣਾ ਹੈ।
ਉਹ ਸਰਾਂ ਬਣ ਗਈ ਜੀ, ਉੱਥੇ ਸੇਵਾ ਸ਼ੁਰੂ ਹੋ ਗਈ।
ਹੂੰ ਹੂੰ ਹੂੰ
ਇੱਕ ਹਿਸਾਬ ਦਾ ਸਿੱਖਾਂ ਵਾਸਤੇ ਉਹ ਗੁਰਦੁਆਰਾ ਬਣ ਗਿਆ।
ਗੁਰਦੁਆਰਾ ਬਣ ਗਿਆ, ਬਿਲਕੁਲ।
ਉਸ ਤੋਂ ਬਾਅਦ ਭਾਈ ਭਗਤੂ ਜੀ ਦੇ ਪੁੱਤਰ ਭਾਈ ਰਾਮੂ ਬਾਸੀ, ਮਾਤਾ ਜੀ ਦੇ ਪਿਤਾ ਜੀ, ਤੇ ਉਹਨਾਂ ਦੀ ਨੂੰਹ ਮਾਤਾ ਜਸ ਦੇਵੀ, ਉਹਨਾਂ ਦੇ ਘਰ ਔਲਾਦ ਕੋਈ ਨਹੀਂ ਸੀ।
ਹੂੰ ਹੂੰ ਜੀ। ਹੂੰ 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 ਠੀਕ ਹੈ। ਹੂੰ ਹੂੰ
ਫਿਰ ਸੰਗਤ ਨਾਲ ਸਲਾਹ ਕਰਕੇ ਨਾ ਗੁਰਦੁਆਰਾ ਚੋਹਾ ਸਾਹਿਬ ਅਰਦਾਸ ਕੀਤੀ ਕਿ ਗੁਰੂ ਨਾਨਕ ਸਾਹਿਬ ਆਪ ਸਭ ਸਮਰੱਥ ਹੋ, ਸਾਨੂੰ ਵੀ ਔਲਾਦ ਦੀ ਦਾਤ ਬਖਸ਼ੋ ਤੇ ਅਸੀਂ ਉਸ ਨੂੰ ਗੁਰੂ ਘਰ ਦੇ ਸੇਵਕ ਬਣਾਵਾਂਗੇ।
ਹੂੰ ਕਿਰਪਾ ਕਰੋ। ਹੂੰ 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 ਹੂੰ
ਚੋਹਾ ਸਾਹਿਬ ਅਰਦਾਸ ਹੋਈ, ਉਹਨਾਂ ਦੇ ਘਰ ਦੋ ਬੱਚੇ ਹੋਏ, ਇੱਕ ਬੇਟਾ ਇੱਕ ਬੇਟੀ, ਮਾਤਾ ਸਾਹਿਬ kaur ਜੀ, ਮਾਤਾ ਸਾਹਿਬ ਦੇਵਾਂ ਜੀ ਤੇ ਭਾਈ ਸਾਹਿਬ ਚੰਦ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਸੋ ਹੁਣ ਜਦੋਂ ਉਹਨਾਂ ਨੇ ਕਿਹਾ ਸੀ ਵੀ ਆਪ ਜੀ ਦੇ ਭੇਟਾ ਕਰਾਂਗੇ, ਆਪ ਜੀ ਦੀ ਸੇਵਾ ਵਿੱਚ ਰਹਿਣਗੇ, ਤੇ ਜਦੋਂ ਬੇਟੀ ਹੋਈ ਤਾਂ ਮਨ ਆ ਗਿਆ ਵੀ ਇਸ ਨੂੰ ਗੁਰੂ ਘਰ ਵਿੱਚ ਹੀ ਇਸ ਦਾ ਡੋਲਾ ਦੇਣਾ ਹੈ।
ਹੂੰ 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 ਓਕੇ, ਠੀਕ ਹੈ ਜੀ।
ਸੋ ਉਹ ਸਾਰੇ ਪਿੰਡ, ਹੁਣ ਜਿਹੜਾ ਚੋਹਾ ਸਾਹਿਬ ਕਿਲ੍ਹੇ ਦੇ ਬਾਹਰ ਹੈ, ਇਹਦੀ ਮਹੱਤਤਾ ਇਹ ਨਹੀਂ ਹੈ ਕਿ ਜਦੋਂ ਸ਼ੇਰ ਸ਼ਾਹ ਸੂਰੀ ਨੇ ਪੰਦਰਾਂ ਸੌ ਇਕਤਾਲੀ ਵਿੱਚ ਉਹ ਕਿਲ੍ਹਾ ਬਣਾਇਆ, ਪੰਦਰਾਂ ਸੌ ਇੱਕੀ ਵਿੱਚ ਗੁਰੂ ਨਾਨਕ ਸਾਹਿਬ ਨੇ ਜਲ ਪ੍ਰਗਟ ਕੀਤਾ, ਲਗਭਗ ਪੰਦਰਾਂ ਸੌ ਇਕਤਾਲੀ ਦੇ ਲਗਭਗ ਉਹ ਕਿਲ੍ਹਾ ਬਣਿਆ।
ਹੂੰ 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 ਹਾਂਜੀ। ਕਿਲ੍ਹਾ ਬਣਿਆ ਰੋਹਤਾਸ ਵਾਲਾ।
ਉਸ ਨੇ ਉਹ ਪਾਣੀ ਦਾ ਸਰੋਤ, ਕਿਉਂਕਿ ਪਿੰਡ ਠਾ ਕੇ ਕਿਲ੍ਹੇ ਦੇ ਅੰਦਰ ਲੈ ਗਿਆ, ਤੇ ਪਾਣੀ ਦਾ ਸਰੋਤ ਕਿਲ੍ਹੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹ ਜਦੋਂ ਵੀ ਪਾਣੀ ਜਲ ਸੀਗਾ, ਪਾਣੀ ਲੈਣਾ ਚਾਹੁੰਦਾ ਸੀ, ਉਹ ਪਾਣੀ ਬਾਹਰ ਪ੍ਰਗਟ ਹੋ ਜਾਂਦਾ ਸੀ,
ਹੂੰ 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 ਅੱਛਾ, ਮੂਵ ਹੋ ਜਾਂਦਾ ਸੀ।
ਮੂਵ ਹੋ ਜਾਂਦਾ ਸੀ। ਇਸ ਕਰਕੇ ਉਹ ਗੁਰਦੁਆਰਾ ਅੱਜ ਵੀ ਕਿਲ੍ਹੇ ਦੀ ਕੰਧ ਦੇ ਬਾਹਰ ਆ।
ਹੂੰ ਬਾਹਰ ਹੀ ਆ, ਉਹ ਅੰਦਰ ਨਹੀਂ ਆ ਸਕਿਆ ਕਦੀ, ਉਹ ਕਬਜ਼ਾ ਨਹੀਂ ਲੈ ਸਕਿਆ ਉਹਦਾ।
ਤੇ ਮਾ ਅੰਦਰ ਨਹੀਂ, ਪਿੰਡ ਪਿੰਡ ਦੇ ਲੋਕ ਅੰਦਰ ਚਲੇ ਗਏ, ਪਿੰਡ ਦੇ ਲੋਕ ਅੰਦਰ ਚਲੇ ਗਏ ਤੇ ਘਰ ਸਾਰੇ ਅੰਦਰ ਨੇ।
ਹੂੰ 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 ਹੂੰ
ਹੁਣ ਮਾਤਾ ਜੀ ਦਾ ਉੱਥੇ ਜਨਮ ਹੋਇਆ, ਜਦੋਂ ਭਾਈ ਭਗਤੂ ਜੀ ਦੀ ਡਿਊਟੀ ਲੱਗੀ, ਫਿਰ ਭਾਈ ਰਾਮੂ ਬਾਸੀ ਦੀ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਡਿਊਟੀ ਲਾਈ ਵੀ ਇਸ ਇਸ ਸਥਾਨ ਦੀ ਸੇਵਾ ਕਰਨੀ ਹੈ।
ਹੂੰ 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 ਠੀਕ ਆ।
ਫਿਰ ਮਾਤਾ ਸਾਹਿਬ kaur ਜੀ ਵੀ ਉੱਥੇ ਆਉਂਦੇ ਜਾਂਦੇ ਰਹੇ, ਵਾਕਿੰਗ ਡਿਸਟੈਂਸ 'ਤੇ ਹੈ।
ਹੂੰ ਹੂੰ ਹੂੰ
ਹੁਣ ਉਹ ਸਥਾਨ ਜਿਹੜੇ ਸੀ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਮਹੱਤਤਾ। ਹੁਣ ਉੱਥੇ ਇੱਕ ਸੌ ਛੱਬੀ ਖੂਹ ਖੁਦਵਾਏ ਗਏ ਪਾਕਿਸਤਾਨ ਸਰਕਾਰ ਦੁਆਰਾ ਦੋ ਹਜ਼ਾਰ ਅਠਾਰਾਂ ਤੱਕ
ਉਸ ਇਲਾਕੇ ਦੇ ਵਿੱਚ।
ਉਸ ਇਲਾਕੇ ਦੇ ਵਿੱਚ, ਪੋਠੋਹਾਰ ਦਾ ਇਲਾਕਾ, ਪਰ ਉੱਥੇ ਪਾਣੀ ਖਾਰਾ ਜਾਂ ਪੀਣ ਯੋਗ ਨਹੀਂ।
ਹੂੰ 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 ਠੀਕ ਹੈ, ਬਸ ਇੱਕ ਉਹੀ ਥਾਂ ਹੈ ਜਿੱਥੇ ਪੀਣ ਵਾਲਾ।
ਅੱਜ ਵੀ ਗਵਰਨਮੈਂਟ ਡਾਕੂਮੈਂਟਸ ਪ੍ਰੂਵ ਕਰਦੇ ਨੇ ਵੀ ਜਿਹੜਾ ਉੱਥੇ ਸਥਾਨ ਚੋਹਾ ਸਾਹਿਬ ਹੈ ਨਾ, ਉੱਥੇ ਸਰਕਾਰੀ ਵਾਪਡਾ ਡਿਪਾਰਟਮੈਂਟ, ਜਿਵੇਂ ਆਪਣੇ ਪੀ ਜੀ ਈ ਆ ਜਾਂ ਪਾਣੀ ਦਾ ਡਿਪਾਰਟਮੈਂਟ ਹੁੰਦਾ ਆ, ਉੱਥੇ ਵਾਪਡਾ ਡਿਪਾਰਟਮੈਂਟ ਹੈ, ਉਹਨੇ ਉੱਥੇ ਮੋਟਰ ਲਾਈ ਆ ਅਤੇ ਉੱਥੋਂ ਸਾਰੇ ਇਲਾਕੇ ਨੂੰ ਪਾਣੀ ਸਪਲਾਈ ਕਰਦਾ ਅਤੇ ਬਿੱਲ ਵੀ ਕਰਦਾ, ਉਹ ਫ੍ਰੀ ਨਹੀਂ ਦਿੱਤਾ ਜਾਂਦਾ।
ਹੂੰ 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 ਹਾਂ ਹਾਂ ਹੂੰ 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 ਅੱਛਾ, ਉੱਥੋਂ ਪਾ ਗੁਰੂ ਸਾਹਿਬ ਨੇ ਤਾਂ ਸਾਰਿਆਂ ਲਈ ਦਿੱਤਾ, ਪਰ ਉਹ ਉਹਦੇ ਪੈਸੇ ਬਣਾ ਰਹੇ ਆ।
ਉਹ ਗੁਰੂ ਘਰ ਦੀ ਜ਼ਮੀਨ ਦੇ ਉੱਤੇ ਵਾਪਡਾ ਡਿਪਾਰਟਮੈਂਟ ਨੇ ਆਪਣਾ ਮੋਟਰ ਲਾਈ, ਉਸ ਸਰੋਵਰ 'ਚੋਂ ਪਾਣੀ ਆਉਂਦਾ, ਜਲ ਆਉਂਦਾ, ਉਹਨੂੰ ਗਾਂਹ ਸਾਰੇ ਇਲਾਕੇ ਨੂੰ ਦਿੱਤਾ ਜਾਂਦਾ ਅਤੇ ਫਿਰ ਉਹਦਾ ਘਰਾਂ 'ਚ ਬਿੱਲ ਵੀ ਜਾਂਦਾ।
ਹਾਂ, ਮੋਟਰ ਲਾ ਕੇ। ਹਾਂ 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 ਬਿੱਲ ਵੀ ਜਾਂਦਾ।
ਉਹ ਉਹਨਾਂ ਦੀ ਸਰਕਾਰ ਦੁਆਰਾ, ਸਿੱਖਾਂ ਦੁਆਰਾ ਨਹੀਂ। ਪਰ ਗੁਰਦੁਆਰੇ ਦੀ ਅਤੇ ਚੋਹੇ ਦੀ ਐਕਚੁਅਲ ਦੀ ਸੰਭਾਲ ਨਹੀਂ ਕੀਤੀ ਗਈ, ਕੇਵਲ ਅਤੇ ਕੇਵਲ ਉਹਦਾ ਜਲ ਵਰਤਿਆ ਗਿਆ।
ਹੂੰ ਬਿਲਕੁਲ ਨਹੀਂ ਕੀਤਾ। ਹਾਂ, ਤੇ ਫਿਰ ਜਦੋਂ ਤੁਸੀਂ ਗਏ, ਤੁਸੀਂ ਕਿਹੜੇ ਸੰਨ 'ਚ ਗਏ ਸੀ ਉੱਥੇ ਪਹਿਲੀ ਦੋ ਹਜ਼ਾਰ ਉੱਨੀ ਦੇ ਵਿੱਚ ਦੇਖਿਆ, ਫਿਰ ਉਦੋਂ ਤੋਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਇਸ ਦੀ ਸੰਭਾਲ ਕਰਨੀ ਜੀ।
ਅੱਜ ਵੀ ਇਹੋ ਹੀ ਹਾਲਾਤ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਜੀ। ਸੋ ਫਿਰ ਜਦੋਂ ਹੁਣ ਮਾਤਾ ਸਾਹਿਬ kaur ਜੀ ਦੇ ਸਥਾਨ ਤੇ ਪਹੁੰਚੇ, ਖਾਲਸੇ ਦੀ ਮਾਤਾ, ਅਸੀਂ ਤੁਸੀਂ ਸਾਰੇ ਖਾਲਸੇ ਹਾਂ।
ਬਿਲਕੁਲ। ਬਿਲਕੁਲ।
ਸਿੱਖ ਹਰ ਕੋਈ ਖਾਲਸਾ ਹੈ ਤੇ ਉਹਦੀ ਮਾਤਾ ਮਾਤਾ ਸਾਹਿਬ ਦੇਵਾਂ ਧਾਰਮਿਕ ਮਾਤਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ।
ਬਿਲਕੁਲ। ਬਿਲਕੁਲ।
ਹੁਣ ਉਸ ਦੇ ਸਥਾਨ ਤੇ ਇੰਨੀ ਜ਼ਿਆਦਾ ਬੇਅਦਬੀ ਵੀ ਕਿਉਂਕਿ ਜਿਹੜਾ ਤਮਾਕੂ ਹੈ ਸਿੱਖਾਂ ਦੇ ਵਿੱਚ ਹਰਾਮ ਹੈ।
ਹੂੰ ਬਿਲਕੁਲ ਬਿਲਕੁਲ।
ਤਮਾਕੂ ਨੂੰ ਹਰਾਮ ਕਿਹਾ ਗਿਆ ਹੈ।
ਗੁਰੂ ਸਾਹਿਬ ਦੇ ਘੋੜੇ ਨੇ ਹੀ ਉੱਥੇ ਜਾਣ ਤੋਂ ਨਾ ਕਰਦੇ।
ਤੇ ਮਾਤਾ ਸਾਹਿਬ kaur ਦਾ ਜਨਮ ਸਥਾਨ ਹੋਵੇ ਤੇ ਉਸ ਦੀਆਂ ਪੌੜੀਆਂ ਦੇ ਵਿੱਚ ਬੈਠ ਕੇ ਜਿਹੜਾ ਦਸ ਬਾਏ ਦਸ ਦਾ ਕਮਰਾ, ਉਹਦੀ ਇੱਕ ਪੌੜੀ ਉਹ ਵੀ ਜਿੰਦਰਾ ਲੱਗਾ ਰਹਿੰਦਾ, ਜ਼ਿਆਦਾਤਰ ਸੰਗਤ ਜਾਂਦੀ ਨਹੀਂ, ਜਿੰਦਰਾ ਲੱਗਾ ਆ।
ਹੂੰ ਹੂੰ ਹੂੰ
ਉਹ ਪੌੜੀ ਦੇ ਉੱਤੇ ਬਹਿ ਕੇ ਵੀ ਲੋਕ ਸਿਗਰਟਾਂ ਤੇ ਤਮਾਕੂ ਪੀਣ, ਤੇ ਉਸ ਮਨ ਉਹ ਅੱਖਾਂ ਨਾਲ ਵੇਖਿਆ, ਅੱਖਾਂ ਦੇ ਵਿੱਚ ਹੰਝੂ ਆਏ, ਬੇਨਤੀ ਕੀਤੀ ਵੀ ਅਸੀਂ ਤੇ ਕੁਛ ਨਹੀਂ ਕਰ ਸਕਦੇ, ਵਿਦੇਸ਼ਾਂ 'ਚ ਵੱਸਦੇ ਹਾਂ, ਆਪ ਜੀ ਹੀ ਕੋਈ ਕਿਰਪਾ ਕਰੋ, ਇਹਨਾਂ ਸਥਾਨਾਂ ਦੀ ਘੱਟੋ ਘੱਟ ਮਰਿਆਦਾ ਤੇ ਬਹਾਲ ਕਰਾ ਲਓ।
ਹੂੰ ਬਹੁਤ ਮਾੜੀ ਗੱਲ ਆ। ਹੂੰ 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 ਹੂੰ
ਪਰ ਇਹ ਮਾਤਾ ਸਾਹਿਬ kaur ਨੇ ਉੱਥੇ ਖਲੋ ਕੇ ਸੁਣ ਲਈ। ਇਹ ਨਹੀਂ ਸੀ ਪਤਾ ਕਿ ਉਹਨਾਂ ਨੇ ਸੇਵਾ ਸਾਨੂੰ ਹੀ ਬਖਸ਼ ਦੇਣੀ ਹੈ।
ਹੂੰ ਸਾਨੂੰ।